ਹਾਂਜੀ ਬੇਟਾ, ਕੀ ਨਾਂ ਤੇਰਾ?
ਰੈਨਿਸ਼।
ਹਾਂ, ਕਿਹੜਾ ਮੁਹੱਲਾ ਤੁਹਾਡਾ?
ਬਾਗ।
ਹਾਂ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਕੁਛ ਨਹੀਂ, ਅਸੀਂ ਮਤਲਬ ਪਾਠ ਰਖਾਇਆ ਹੋਇਆ ਸੀ ਘਰੇ ਅਤੇ ਅਸੀਂ ਸੀਗੇ ਕਮਰੇ ਵਗੈਰਾ 'ਚ ਅਤੇ ਦੋ ਮੁੰਡੇ ਸਨੀਪੁਰੀ ਕੇ ਉੱਧਰ ਛੱਤ 'ਤੇ ਖੜ੍ਹੇ ਦੇਖਦੇ ਪਏ ਸੀਗੇ ਅੱਖਾਂ ਦੀ ਝੋਲੀ ਕਰਕੇ ਥੋੜ੍ਹਾ।
ਕੌਣ ਸੀ ਮੁੰਡੇ?
ਮੁੰਡਿਆਂ ਦਾ ਨਾਮ ਤਾਂ ਨਹੀਂ ਪਤਾ ਉੱਦਾਂ।
ਕੀ ਕਰਨ ਆਉਂਦੇ ਉੱਥੇ ਮੁੰਡੇ ਉਹ?
ਟਿਊਸ਼ਨ ਵਗੈਰਾ ਪੜ੍ਹਨ ਆਉਂਦੇ ਆ।
ਅੱਛਾ, ਕੀ ਗੱਲ ਹੋਈ ਹੁਣ?
ਕੁਛ ਨਹੀਂ, ਅਸੀਂ ਮਤਲਬ ਸਮਾਨ ਸਮੂਨ ਲੈਣ ਚੱਲੇ ਸੀਗੇ, ਪਾਠ ਵਾਸਤੇ ਚਾਹੀਦਾ ਸੀਗਾ ਅਤੇ ਉੱਤੋਂ ਸਾਨੂੰ ਗਾਲਾਂ ਕੱਢਦੇ ਪਏ ਸੀਗੇ ਅਤੇ ਥੱਲੇ ਆ ਕੇ ਸਾਨੂੰ ਮਤਲਬ ਧਮਕੀਆਂ ਵਗੈਰਾ ਦੇ ਰਹੇ ਸੀਗੇ ਅਤੇ ਫਿਰ ਉਹ ਮਤਲਬ ਕੋਈ ਆਇਆ ਸੀ ਤਾਂ ਉਹਨਾਂ ਨੇ ਕਹਿ ਤਾ ਕਿ ਰਹਿਣ ਦਿਓ, ਪਾਠ ਵਗੈਰਾ ਵਾ, ਅਤੇ ਉੱਥੇ ਗੱਲ ਖਤਮ ਹੋ ਗਈ ਅਤੇ ਅਸੀਂ ਮਤਲਬ ਐਕਟਿਵਾ ਵਗੈਰਾ ਕੱਢੀ ਅਤੇ ਅਸੀਂ ਚੱਲੇ ਸੀਗੇ ਅਤੇ ਇਹਨੂੰ ਮਤਲਬ ਮੁੰਡੇ ਨੂੰ ਇੱਦਾਂ ਨੇ ਐਕਟਿਵਾ ਤੋਂ ਖਿੱਚ ਲਿਆ ਕੇ ਅਤੇ ਥੱਪੜ ਮਾਰਨ ਲੱਗ ਪਏ। ਮੈਂ ਛੁਡਾਉਣ ਗਿਆ, ਫਿਰ ਮੇਰੇ ਵੀ ਮਾਰਨ ਲੱਗ ਪਏ।
ਕੀ ਮਾਰਿਆ ਉਹਨਾਂ ਨੇ ਤੇਰੇ?
ਮੇਰੇ ਕੜਾ ਮਾਰਿਆ ਸਿਰ 'ਤੇ, ਦੋ ਤਿੰਨ ਵਾਰੀ ਮਾਰਿਆ ਮੂੰਹ 'ਤੇ।
ਠੀਕ ਹੈ। ਕਿੰਨੇ ਮੁੰਡੇ ਸੀਗੇ?
ਤਿੰਨ ਮੁੰਡੇ ਸੀਗੇ, ਦੋ ਨੇ ਮਾਰਿਆ ਵਾ ਅਤੇ ਇੱਕ ਨੇ ਫੜਿਆ ਹੋਇਆ ਸੀ।
ਪੁਲਿਸ ਮੌਕੇ 'ਤੇ ਆਈ ਸੀ ਹੁਣ?
ਉਹ ਮੌਕੇ 'ਤੇ ਪੁਲਿਸ ਨਹੀਂ ਆਈ ਸੀ।
ਨਹੀਂ, ਹੁਣ ਹਸਪੀਟਲ ਦੇ ਵਿੱਚ?
ਹੋਸਪਿਟਲ 'ਚ ਆਈ ਸੀ।
ਕੀ ਕਹਿੰਦੀ ਪੁਲਿਸ ਹੁਣ?
ਕੁਛ ਨਹੀਂ, ਬਿਆਨ ਵਗੈਰਾ ਪੁੱਛਦੇ ਪਏ ਸੀ ਕਿ ਕਿੱਦਾਂ ਕੀ ਹੋਇਆ।
ਠੀਕ ਹੈ।